ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ babadeepsinghji, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ। ਸਾਰੇ ਗੱਜ ਵੱਜ ਕੇ ਫਤਿਹ ਗਜਾਓ, ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੇ ਗੁਰੂ ਨੂੰ ਪਰਮੇਸ਼ਰ ਰੂਪ ਜਾਣ ਕੇ ਉਹਦੇ ਉੱਪਰ ਪੂਰਨ ਭਰੋਸਾ ਕਰਨਾ, ਪੂਰਨ ਸ਼ਰਧਾ ਰੱਖਣੀ ਤੇ ਉਹਨੂੰ ਸਮਰੱਥ ਸਮਝਣਾ। ਜਦੋਂ ਸਿੱਖ ਆਪਣੇ ਗੁਰੂ ਤੇ ਪੂਰਨ ਭਰੋਸਾ ਰੱਖਦਾ ਏ, ਉਹਨੂੰ ਪਰਮੇਸ਼ਰ ਜਾਣ ਕੇ ਸਾਧ ਸੰਗਤ ਜੀ ਉਹਦੀ ਸ਼ਰਨ ਦੇ ਵਿੱਚ ਆਉਂਦਾ ਏ, ਸਾਧ ਸੰਗਤ ਜੀ, ਫਿਰ ਉਹਦਾ ਭਲਾ ਹੋਇਆ ਕਰਦਾ ਏ। ਭਰੋਸਾ ਜ਼ਰੂਰੀ ਹੈ। ਜਿਵੇਂ ਇੱਕ ਵਾਰ ਦੂਸਰੇ ਗੁਰੂ ਨਾਨਕ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੰਗਤ ਵਿੱਚ ਬੈਠੇ ਨੇ ਤੇ ਆਪ ਨੇ ਭਾਈ ਬਾਲਾ ਜੀ ਨੂੰ ਪੁੱਛਿਆ ਕਿ ਭਾਈ ਬਾਲਾ ਜੀ, ਆਪ ਗੁਰੂ ਨਾਨਕ ਪਾਤਸ਼ਾਹ ਨਾਲ ਨੌਵਾਂ ਖੰਡਾਂ, ਸੱਤਾਂ ਦੀਪਾਂ, ਜਿੱਥੋਂ ਤੱਕ ਧਰਤੀ ਹੈ, ਆਬਾਦੀ ਹੈ, ਉਹਨਾਂ ਸਾਰੀਆਂ ਥਾਵਾਂ, ਜੰਗਲਾਂ, ਪਹਾੜਾਂ, ਸਮੁੰਦਰਾਂ ਵਿੱਚ ਨਾਲ ਰਹੇ ਹੋ। ਆਪ ਨੇ ਸਾਰੇ ਕੌਤਕ ਵੇਖੇ ਨੇ। ਆਪ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਹੋ? ਇਹ ਸਵਾਲ ਦੂਸਰੇ ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਮਹਾਰਾਜ ਕਰਦੇ ਨੇ ਭਾਈ ਬਾਲਾ ਜੀ ਨੂੰ। ਤਾਂ ਅੱਗੋਂ ਭਾਈ ਬਾਲਾ ਜੀ ਨੇ ਬੜੀ ਨਿਮਰਤਾ ਦੇ ਨਾਲ ਹੱਥ ਜੋੜੇ, ਉੱਤਰ ਦਿੱਤਾ, ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਤਾਂ ਪੂਰਨ ਸੰਤ ਸਨ। ਮਹਾਰਾਜ ਨੇ ਕਿਹਾ, ਅੱਛਾ ਭਾਈ, ਤੂੰ ਸੰਤ ਹੋਇਆ। ਬਾਬਾ ਬੁੱਢਾ ਜੀ ਵੱਲ ਦੇਖ ਕੇ ਕਿਹਾ ਕਿ ਬਾਬਾ ਜੀ, ਆਪ ਨੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਬੇਅੰਤ ਕੌਤਕ ਦੇਖੇ ਨੇ ਅਤੇ ਬੇਅੰਤ ਬਚਨ ਸਰਵਣ ਕੀਤੇ ਨੇ। ਆਪ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਰਹੇ? ਤਾਂ ਤੁਹਾਡੀ ਕੀ ਭਾਵਨਾ ਸੀ ਉਹਨਾਂ ਦੇ ਉੱਪਰ? ਤਾਂ ਉਸ ਵੇਲੇ ਬਾਬਾ ਬੁੱਢਾ ਜੀ ਨੇ ਹੱਥ ਜੋੜੇ, ਸੀਸ ਨਵਾਇਆ ਤੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਜੀ ਤਾਂ ਪੂਰਨ ਬ੍ਰਹਮ ਗਿਆਨੀ ਸਨ। ਉਸ ਵੇਲੇ ਸਤਿਗੁਰ ਅੰਗਦ ਦੇਵ ਜੀ ਪਾਤਸ਼ਾਹ ਨੇ ਕਿਹਾ, ਬਾਬਾ ਜੀ, ਤੁਸੀਂ ਵੀ ਬ੍ਰਹਮ ਗਿਆਨੀ ਹੋਏ। ਹੁਣ ਇਸੇ ਤਰ੍ਹਾਂ ਭਾਈ ਮਨਸੁਖ, ਭਾਈ ਭਗੀਰਥ, ਭਾਈ ਸਧਾਰਨ, ਅਤੇ ਅਜੀਤਾ ਰੰਧਾਵਾ ਵਰਗਿਆਂ ਨੂੰ ਇਹੀ ਪ੍ਰਸ਼ਨ ਪੁੱਛਿਆ ਪਾਤਸ਼ਾਹ ਨੇ। ਸਭ ਨੇ ਆਪਣੀ ਭਾਵਨਾ ਦੇ ਮੁਤਾਬਿਕ ਉੱਤਰ ਦਿੱਤਾ। ਇਸ ਉਪਰੰਤ ਸਾਰੇ ਗੁਰਸਿੱਖਾਂ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਆਪ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਰਹੇ? ਉਸ ਵੇਲੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਗੰਭੀਰ ਹੋ ਗਏ। ਆਪ ਨੇ ਫਰਮਾਨ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਆਪ ਹੀ ਗੁਰੂ ਰੂਪ ਹੋ ਕੇ ਸੰਸਾਰ ਦੇ ਉਧਾਰ ਹਿੱਤ ਇਸ ਸੰਸਾਰ ਦੇ ਵਿੱਚ ਪ੍ਰਗਟ ਹੋਏ। ਉਹ ਆਪ ਨਿਰੰਕਾਰ ਸਨ। ਐਨੇ ਬਚਨ ਸੁਣ ਕੇ ਸਾਰਿਆਂ ਨੇ ਸੀਸ ਨਿਵਾ ਦਿੱਤਾ ਤੇ ਕਿਹਾ ਕਿ ਸੱਚੇ ਪਾਤਸ਼ਾਹ, ਆਪ ਇਸੇ ਵਾਸਤੇ ਵਾਹਿਗੁਰੂ ਦਾ ਸਰੂਪ ਬਣ ਗਏ ਹੋ। ਸੋ ਇਸ ਤਰ੍ਹਾਂ ਨਾਲ ਗੁਰੂ ਉੱਪਰ ਕਈ ਕਿਸਮ ਦੇ ਵਿਸ਼ਵਾਸ ਹੋਇਆ ਕਰਦੇ ਨੇ। ਹੁਣ ਇਕਣਾ ਦਾ ਵਿਸ਼ਵਾਸ ਹੁੰਦਾ ਏ ਕਿ ਮੇਰਾ ਗੁਰੂ ਚੰਗਾ ਸੰਤ ਹੈ। ਕੁਝ ਕੁ ਦਾ ਵਿਸ਼ਵਾਸ ਹੁੰਦਾ ਏ ਕਿ ਮੇਰਾ ਗੁਰੂ ਸਭ ਸੰਤਾਂ ਨਾਲੋਂ ਚੰਗਾ ਸੰਤ ਹੈ। ਹੁਣ ਕੁਝ ਕੁ ਦਾ ਵਿਸ਼ਵਾਸ ਹੁੰਦਾ ਹੈ ਕਿ ਮੇਰਾ ਗੁਰੂ ਪਰਮੇਸ਼ਵਰ ਵਰਗਾ ਹੈ। ਹੁਣ ਵਿਰਲਿਆਂ ਦਾ ਵਿਸ਼ਵਾਸ ਹੁੰਦਾ ਹੈ ਕਿ ਮੇਰਾ ਜਿਹੜਾ ਗੁਰੂ ਹੈ ਪਰਮੇਸ਼ਰ ਹੀ ਹੈ। ਵੱਖਰਾ ਵੱਖਰਾ ਹੈ ਸਾਰਿਆਂ ਦੀ ਭਾਵਨਾ, ਵੱਖਰਾ ਵੱਖਰਾ ਹੈ ਸਾਰਿਆਂ ਦਾ ਅਨੁਮਾਨ। ਹੁਣ ਫਰਮਾਨ ਕਰਦੇ ਨੇ ਪਾਤਸ਼ਾਹ ਜੀ, ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰ ਨੂੰ ਅੱਪੜ ਕੋਇ ਨਾ ਸਕਈ, ਜਿਸ ਵਰ ਸਿਰਜਣ ਹਾਰਿਆ। ਸਤਿਗੁਰ ਕਾ ਖੜਗ ਸੰਜੋਗ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਵਿਡਾਰਿਆ। ਸੋ ਸਾਧ ਸੰਗਤ, ਪਾਤਸ਼ਾਹ ਜੀ ਸਮਝਾ ਰਹੇ ਨੇ ਸਾਨੂੰ ਕਿ ਜਿਹੋ ਜਿਹਾ ਕੋਈ ਨਿਸ਼ਚਾ ਸਤਿਗੁਰ ਤੇ ਕਰਦਾ ਹੈ ਨਾ, ਉਹੋ ਜਿਹਾ ਹੀ ਉਹਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਅੱਜ ਜੇ ਸਾਨੂੰ ਕੁਝ ਹਾਸਲ ਨਹੀਂ ਹੁੰਦਾ, ਅਸੀਂ ਤੜਫ ਰਹੇ ਹਾਂ, ਦੁਖੀ ਹਾਂ, ਕੋਈ ਬਾਤ ਨਹੀਂ ਪੁੱਛਦਾ, ਤੇ ਉਹਦੇ ਕਾਰਨ ਵੀ ਅਸੀਂ ਹਾਂ, ਕਿਉਂਕਿ ਸਾਡਾ ਭਰੋਸਾ ਹੀ ਐਸਾ ਹੈ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤੇਹਾ ਫਲ ਪਾਏ। ਗੁਰਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਖਾਏ। ਪਾਤਸ਼ਾਹ ਕਹਿੰਦੇ, ਇਹ ਧਰਤੀ ਹੈ, ਜਿਹੋ ਜਿਹਾ ਕੋਈ ਫਲ ਬੀਜ ਪਾਉਂਦਾ ਹੈ, ਉਹੋ ਜਿਹਾ ਫਲ ਉਹ ਪ੍ਰਾਪਤ ਕਰ ਲੈਂਦਾ ਹੈ। ਹੁਣ ਗੁਰੂ ਦੀ ਮਹਿਮਾ ਹੈ। ਗੁਰ ਸਮਰੱਥ ਅਪਾਰ, ਗੁਰ ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨ ਕੋਏ। ਗੁਰੂ ਵਰਗਾ ਕੋਈ ਨਹੀਂ। ਇਹ ਗੁਰੂ ਦਾ ਰੁਤਬਾ ਹੈ, ਗੁਰੂ ਦੀ ਵਡਿਆਈ ਹੈ। ਸੋ ਇਸ ਤਰ੍ਹਾਂ ਦੇ ਨਾਲ ਸਾਧ ਸੰਗਤ ਜੀ, ਗੁਰੂ ਉੱਪਰ ਜੋ ਵਿਸ਼ਵਾਸ ਹੋਣਾ ਚਾਹੀਦਾ ਹੈ, ਗੁਰੂ ਉੱਪਰ ਜਿਹੜਾ ਵਿਸ਼ਵਾਸ ਹੈ ਕਦੀ ਅਧੂਰਾ ਨਾ ਹੋਵੇ, ਪੂਰਨ ਵਿਸ਼ਵਾਸ ਹੋਵੇ। 1% ਦੀ ਵੀ ਸਾਧ ਸੰਗਤ ਜੀ ਕਮੀ ਨਹੀਂ ਹੋਣੀ ਚਾਹੀਦੀ। ਸੋ ਗੁਰੂ ਨੂੰ ਪਰਮੇਸ਼ਰ ਰੂਪ ਜਾਣਨਾ ਚਾਹੀਦਾ ਹੈ। ਜਿੱਡਾ ਉੱਚਾ ਸੁੱਚਾ ਗੁਰਸਿੱਖ ਦਾ ਵਿਸ਼ਵਾਸ ਹੋਵੇਗਾ, ਸੋ ਸਾਧ ਸੰਗਤ ਜੀ, ਉਹ ਗੁਰਸਿੱਖ ਹੁਕਮ ਵਿੱਚ ਰਹਿੰਦਾ ਹੋਇਆ ਆਪਣੀ ਮੰਜ਼ਿਲ ਤੇ ਸ਼ੀਘਰ ਪਹੁੰਚ ਜਾਏਗਾ, ਜਿਹੜਾ ਵਿਸ਼ਵਾਸ ਰੱਖੇਗਾ। ਜਿਹੜਾ ਤੇ ਸਾਡੇ ਵਰਗਾ ਹੋਏਗਾ, ਜਿਹਦਾ ਗੁਰੂ ਤੇ ਵਿਸ਼ਵਾਸ ਨਹੀਂ, ਫਿਰ ਅਰਦਾਸ ਤੇ ਵਿਸ਼ਵਾਸ ਕਿੱਥੇ ਹੋਏਗਾ? ਹੁਣ ਅਰਦਾਸ ਕਰਨ ਲੱਗਿਆਂ ਵਿਸ਼ਵਾਸ ਅਰਦਾਸ ਤੇ ਹੋਣਾ ਚਾਹੀਦਾ ਹੈ ਕਿ ਮੈਂ ਆਪਣੇ ਗੁਰੂ ਅੱਗੇ ਅਰਦਾਸ ਕਰ ਰਿਹਾ ਹਾਂ ਤੇ ਗੁਰੂ ਮੇਰੀ ਅਰਦਾਸ ਸੁਣ ਲਏਗਾ। ਕੱਲਾ ਸੁਣ ਹੀ ਨਹੀਂ ਲਏਗਾ, ਮੇਰੀ ਅਰਦਾਸ ਨੂੰ ਪੂਰਿਆਂ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਕਈ ਵਾਰੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੇ ਅਸੀਂ ਸੋਚਦੇ ਹਾਂ ਕਿ ਯਾਰ ਇਹ ਕੁਛ ਹੱਲ ਨਹੀਂ, ਇਹਦਾ ਕੋਈ ਹੱਲ ਨਹੀਂ ਕਰ ਸਕਦਾ। ਪਰ ਨਹੀਂ ਸਾਧ ਸੰਗਤ ਜੀ, ਜਿਹੜਾ ਪੂਰੀ ਦੁਨੀਆ ਨੂੰ ਚਲਾਉਣ ਵਾਲਾ ਹੈ, ਉਹ ਸਭ ਕੁਝ ਕਰ ਸਕਦਾ ਹੈ, ਸਰਬ ਕਲਾ ਸਮਰੱਥ ਹੈ। ਸੋ ਵਾਹਿਗੁਰੂ ਜੀ ਘਟ ਘਟ ਵਿੱਚ ਵਿਆਪਕ ਨੇ। ਉਹਨਾਂ ਦੀ ਲਖਤਾ ਸਮਰੱਥ ਗੁਰੂ ਤੋਂ ਬਗੈਰ ਨਹੀਂ ਹੋਇਆ ਕਰਦੀ। ਸੰਸਾਰ ਵਿੱਚ ਬਹੁਤ ਵੱਡੀਆਂ ਵੱਡੀਆਂ ਉਦਾਹਰਨਾਂ ਨੇ, ਜਿਨ੍ਹਾਂ ਨੂੰ ਵਾਚਿਆਂ ਪਰਖਿਆਂ ਪਤਾ ਲੱਗਦਾ ਹੈ ਕਿ ਮਨ ਹੱਠ ਕਰਨ ਨਾਲ ਵਾਹਿਗੁਰੂ ਤੱਕ ਪਹੁੰਚ ਨਹੀਂ ਹੋ ਸਕਦੀ। ਗੁਰਬਾਣੀ ਵਿੱਚ ਸਪਸ਼ਟ ਰੂਪ ਦੇ ਵਿੱਚ ਪਾਤਸ਼ਾਹ ਸਮਝਾ ਰਹੇ ਨੇ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ। ਹੁਣ ਪਾਤਸ਼ਾਹ ਜੀ ਸਮਝਾ ਰਹੇ ਨੇ ਸਾਨੂੰ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌਂਪੀ। ਅਨਿਕ ਉਪਾਵ ਕਰੇ ਨਹੀਂ ਪਾਵੈ, ਬਿਨ ਸਤਿਗੁਰ ਸਰਨਾਈ। ਸੋ ਪਾਤਸ਼ਾਹ ਜੀ ਸਮਝਾ ਰਹੇ ਨੇ ਸਾਨੂੰ ਕਿ ਮਨ ਹੱਠ ਕਰਕੇ ਸਰੀਰ ਨੂੰ ਜਪਾਂ ਤਪਾਂ ਦੇ ਵਿੱਚ ਪਾਉਣਾ, ਲੰਮੇ ਸਾਧਨ ਕਰਨੇ, ਭੁੱਖੇ ਰਹਿਣਾ, ਠੰਡੇ ਪਾਣੀਆਂ ਵਿੱਚ ਖੜੇ ਰਹਿਣਾ, ਨੰਗੇ ਪੈਰੀ ਚੱਲਣਾ, ਬਸਤਰ ਨਾ ਪਹਿਨਣੇ, ਮੌਨ ਧਾਰਨਾ, ਸਰੀਰ ਤੇ ਭਸਮਾਂ ਲਾਉਣੀਆਂ, ਪ੍ਰਸ਼ਾਦੇ ਦੀ ਥਾਂ ਤੇ ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਨਾ, ਇਹ ਚੀਜ਼ਾਂ ਦੇਖਣ ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰਵਾ ਸਕਦੀਆਂ। ਸਿੱਧੀਆਂ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਹੱਠ ਨਾਲ ਗੁਰੂ ਖੁਸ਼ ਨਹੀਂ ਹੁੰਦਾ, ਗੁਰੂ ਰੀਝਦਾ ਨਹੀਂ। ਗੁਰੂ ਮਹਾਰਾਜ ਸਮਝਾਉਂਦੇ ਨੇ, ਹਠ ਕਰ ਮਰੇ ਨਾ ਲੇਖੈ ਪਾਵੈ, ਵੇਸ ਕਰੈ ਬਹੁ ਭਸਮ ਲਗਾਵੈ, ਨਾਮ ਵਿਸਾਰ ਬਹੁਰ ਪਛਤਾਵੈ। ਹੁਣ ਪਾਤਸ਼ਾਹ ਕਹਿੰਦੇ ਨੇ ਕਿ ਹੱਠ ਕਰਨ ਦੇ ਨਾਲ ਤੇ ਗੁਰੂ ਦੀ ਪ੍ਰਾਪਤੀ ਕਦੇ ਵੀ ਨਹੀਂ ਹੋਣੀ, ਜਿੰਨੇ ਮਰਜ਼ੀ ਕੋਸ਼ਿਸ਼ਾਂ ਕਰ ਲਈਏ। ਹੱਠ ਕਰਕੇ ਸਰੀਰ ਨੂੰ ਕਸ਼ਟ ਤੇ ਦੇ ਸਕਦੇ ਹਾਂ, ਇਹਦੇ ਨਾਲ ਹਉਮੈ ਦੀ ਮੈਲ ਉਤਰਨ ਦੀ ਬਜਾਏ ਹੋਰ ਵੱਧ ਜਾਂਦੀ ਹੈ ਕਿ ਮੇਰੇ ਵਰਗਾ ਹਠੀ ਕੋਈ ਨਹੀਂ, ਜਪੀ ਕੋਈ ਨਹੀਂ, ਤਪੀ ਕੋਈ ਨਹੀਂ। ਸੋ ਗੁਰੂ ਸਮਰੱਥ ਹੈ, ਸੋ ਉਹ ਹਉਮੈ ਨੂੰ ਦੂਰ ਕਰ ਸਕਦਾ ਹੈ।
ਸੋ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਪਾਤਸ਼ਾਹ ਸਾਨੂੰ ਬਾਰ-ਬਾਰ ਸਮਝਾਉਂਦੇ ਨੇ, ਬਾਰ-ਬਾਰ ਨੂੰ ਸਾਨੂੰ ਝਿੜਕਿਆ ਗਿਆ ਹੈ, ਸਮਝਾਇਆ ਗਿਆ ਹੈ ਕਿ ਜੇ ਆਪਣਾ ਭਲਾ ਚਾਹੁੰਦੇ ਆ, ਗੁਰੂ ਕੀ ਬਾਣੀ ਦੇ ਨਾਲ ਜੁੜਨਾ ਪਵੇਗਾ, ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਪਵੇਗਾ, ਗੁਰੂ ਦੇ ਉੱਪਰ ਪੂਰਨ ਭਰੋਸਾ ਰੱਖਣਾ ਪਵੇਗਾ। ਹੁਣ ਅੱਜ ਤਰਾਸਦੀ ਦੀ ਗੱਲ ਕਿਹੜੀ ਹੈ ਕਿ ਸਾਡਾ ਗੁਰੂ ਦੇ ਉੱਪਰ ਭਰੋਸਾ ਨਹੀਂ। ਹੁਣ ਭਰੋਸਾ ਨਾ ਹੋਣਾ ਹੀ ਸਾਰੀਆਂ ਮੁਸ਼ਕਲਾਂ ਦਾ ਕਾਰਨ ਹੈ, ਸਾਰਿਆਂ ਦੁੱਖਾਂ ਦਾ ਕਾਰਨ ਹੈ ਸਾਡੇ ਭਰੋਸੇ ਦੀ ਕਮੀ। ਜੇ ਅੱਜ ਅਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋਏ ਹਾਂ, ਉਹਦਾ ਵੀ ਸਭ ਤੋਂ ਵੱਡਾ ਕਾਰਨ ਕੀ ਹੈ? ਗੁਰੂ ਤੇ ਭਰੋਸੇ ਦੀ ਕਮੀ। ਕਸੂਰ ਸਾਡਾ ਖੁਦ ਦਾ ਏ, ਅਸੀਂ ਗੁਰੂ ਵੱਲ ਤੁਰੇ ਹੀ ਨਾ। ਭਰੋਸਾ ਤੇ ਫਿਰ ਬਣਦਾ ਏ ਨਾ, ਸ਼ਰਧਾ ਤੇ ਫਿਰ ਬਣਦੀ ਆ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਆ। ਜਦੋਂ ਅਸੀਂ ਗੁਰੂ ਨੂੰ ਪਹਿਲਾਂ ਹੀ ਪਿੱਠ ਦਿਖਾਤੀ, ਫਿਰ ਭਰੋਸੇ ਦੀ ਗੱਲ ਕਿੱਥੇ ਰਹਿ ਜਾਂਦੀ ਹੈ? ਸੋ ਸਾਧ ਸੰਗਤ ਜੀ, ਗੁਰੂ ਦੇ ਉੱਪਰ ਪੂਰਨ ਭਰੋਸਾ ਹੋਣਾ ਗੁਰਸਿੱਖ ਲਈ ਸਭ ਤੋਂ ਵੱਡੀ ਦਾਤ ਸਮਝਣੀ ਚਾਹੀਦੀ ਹੈ ਗੁਰਸਿੱਖ ਨੂੰ ਕਿ ਪਾਤਸ਼ਾਹ ਨੇ ਆਪਣਾ ਭਰੋਸਾ ਮੈਨੂੰ ਦੇ ਦਿੱਤਾ, ਕਿ ਮੇਰੇ ਮਨ ਦੇ ਅੰਦਰ ਸ਼ਰਧਾ ਹੈ ਕਿ ਜਿਹੜਾ ਮੇਰਾ ਗੁਰੂ ਹੈ ਉਹ ਸਭ ਕੁਝ ਕਰਨ ਦੇ ਸਮਰੱਥ ਹੈ, ਮੈਨੂੰ ਕਦੀ ਇਕੱਲਿਆਂ ਨਹੀਂ ਛੱਡਦਾ, ਕਦੀ ਮੈਨੂੰ ਦੁੱਖਾਂ ਦੇ ਵਿੱਚ ਛੱਡ ਕੇ ਨਹੀਂ ਜਾਂਦਾ, ਉਹ ਇੱਕ ਇੱਕ ਸੈਕਿੰਡ ਦੇ ਨਾਲ ਮੇਰੇ ਨਾਲ ਰਹਿੰਦਾ ਹੈ। ਇਹ ਭਰੋਸਾ ਹੋਣਾ ਚਾਹੀਦਾ ਹੈ। ਹੁਣ ਅਰਦਾਸ ਪੂਰੀ ਜ਼ਰੂਰ ਹੁੰਦੀ ਹੈ ਜਦੋਂ ਭਰੋਸਾ ਇਦਾਂ ਦਾ ਹੋਵੇ। ਹੁਣ ਉਹਦੀ ਅਰਦਾਸ ਤੇ ਕਦੀ ਵੀ ਪੂਰੀ ਨਹੀਂ ਹੋਣੀ ਜਿਹਦੇ ਮਨ ਦੇ ਵਿੱਚ ਵਲਵਲੇ ਹੋਣ ਕਿ ਮੈਂ ਅਰਦਾਸ ਤੇ ਕਰਨ ਲੱਗਾ ਹਾਂ, ਸਾਰੇ ਕਰਦੇ ਨੇ, ਮੈਂ ਵੀ ਕਰ ਲੈਂਦਾ ਆ। ਜਦੋਂ ਇੱਦਾਂ ਅਰਦਾਸ ਕਰਦੇ ਆ ਨਾ, ਹਜ਼ਾਰਾਂ ਲੋਕ ਅਰਦਾਸ ਕਰਦੇ ਨੇ, ਮੈਂ ਵੀ ਕਰਕੇ ਦੇਖਾਂ, ਭਰੋਸਾ ਹੈ ਨਹੀਂ, ਪਤਾ ਨਹੀਂ ਇੱਦਾਂ ਹੋ ਜੂ ਕਿ ਨਹੀਂ ਹੋ ਜੂ, ਲੋਕ ਕਹਿੰਦੇ ਨੇ, ਮੇਰੇ ਨਾਲ ਤੇ ਹੋਇਆ ਨਹੀਂ। ਜਦੋਂ ਭਰੋਸਾ ਇੱਦਾਂ ਦਾ ਹੋ ਜਾਂਦਾ ਹੈ, ਫਿਰ ਸਾਧ ਸੰਗਤ ਜੀ, ਜਿੰਨੇ ਮਰਜ਼ੀ ਹੱਠ ਕਰ ਲਈਏ, ਤਪ ਕਰ ਲਈਏ, ਜਪ ਕਰ ਲਈਏ, ਸਾਰੇ ਧਰਮ ਦੇ ਕਰਮ ਕਰ ਲਈਏ, ਜੇ ਭਰੋਸੇ ਦੀ ਕਮੀ ਹੈ, ਕੁਛ ਹਾਸਲ ਨਹੀਂ ਹੋਣਾ। ਇੱਕ ਪਾਸੇ ਦੁਨੀਆ ਦੇ ਜਿੰਨੇ ਧਰਮ ਨੇ, ਜਿੰਨੇ ਧਰਮ ਦੇ ਕਰਮ ਨੇ, ਇੱਕ ਸਾਈਡ ਤੇ ਕਰ ਲਓ, ਦੂਜੀ ਸਾਈਡ ਤੇ ਭਰੋਸਾ ਕਰ ਲਓ। ਜੇ ਤੁਹਾਡੇ ਵਿੱਚ ਭਰੋਸਾ ਨਹੀਂ, ਚਾਹੇ ਸਾਰੇ ਧਰਮ ਦੇ ਕਰਮ ਕਰ ਲਓ, ਗੁਰੂ ਦੀ ਖੁਸ਼ੀ ਮਿਲਣੀ ਓ ਨਹੀਂ, ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਚੜ੍ਹਨਾ। ਹੁਣ ਮੰਨ ਲਓ ਧਰਮ ਦਾ ਕੋਈ ਕਰਮ ਨਹੀਂ ਕੀਤਾ, ਸਿਰਫ ਗੁਰੂ ਤੇ ਭਰੋਸਾ ਰੱਖ ਲਿਆ, ਸਿਰਫ ਗੁਰੂ ਤੇ ਭਰੋਸਾ ਰੱਖਿਆ, ਤੇ ਭਰੋਸੇ ਦੇ ਵਿੱਚੋਂ ਹੀ ਸਾਰੀਆਂ ਸੇਵਾਵਾਂ, ਸਾਰੀਆਂ ਦਾਤਾਂ ਮਿਲ ਜਾਂਦੀਆਂ। ਜੇ ਗੁਰੂ ਤੇ ਭਰੋਸਾ ਇਕੱਲਾ ਰੱਖ ਲਿਆ ਨਾ, ਧਰਮ ਦਾ ਕੋਈ ਕਰਮ ਨਹੀਂ ਕੀਤਾ, ਤੇ ਗੁਰੂ ਉਹਦੇ ਤੇ ਰੀਝ ਜਾਂਦਾ ਜੇ, ਉਹਦੇ ਤੇ ਹੀ ਖੁਸ਼ ਹੋ ਜਾਂਦਾ ਜੇ, ਗਲ ਨਾਲ ਲਾ ਲੈਂਦਾ ਜੇ।
ਬੜਾ ਮਾਣ ਸਤਿਕਾਰ ਦਵਾਉਂਦਾ ਜੇ ਗੁਰੂ। ਫਿਰ ਗੁਰੂ ਚੱਤੋ ਪਹਿਰ ਨਾਲ ਰਹਿੰਦਾ ਹੈ, ਇਹ ਗੁਰੂ ਦੀ ਮਰਜ਼ੀ ਹੈ। ਸੋ ਸਾਧ ਸੰਗਤ ਜੀ, ਗੁਰੂ ਦੀ ਸ਼ਰਨ ਵਿੱਚ ਰਹਿ ਕੇ ਪੂਰਨ ਭਰੋਸਾ ਧਾਰਦੇ ਹੋਏ, ਰੱਖਦੇ ਹੋਏ ਆਪਣਾ ਜੀਵਨ ਬਤੀਤ ਕਰੀਏ, ਗੁਰੂ ਨਿਹਾਲ ਕਰੇਗਾ। ਗੁਰੂ ਨਜ਼ਰੋ ਨਜ਼ਰੀ ਨਿਹਾਲ ਕਰੇਗਾ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ੇਗਾ। ਸੋ ਬਹੁਤ ਸੰਗਤਾਂ ਜੁੜੀਆਂ ਨੇ ਗੁਰੂ ਦੇ ਨਾਲ। ਅੱਜ ਤੋਂ ਅਸੀਂ ਜਦੋਂ 5-6 ਸਾਲ ਪਹਿਲਾਂ ਝਾਤੀ ਮਾਰਦੇ ਹਾਂ, ਕਹਿਣਾ ਪੈਂਦਾ ਸੀ ਭਾਈ ਬਾਣੀ ਪੜ੍ਹੋ, ਪਰ ਅੱਜ ਸੰਗਤ ਆਪ ਕਹਿੰਦੀ ਹੈ ਕਿ ਮੈਂ ਇੰਨੀ ਬਾਣੀ ਪੜ੍ਹਦੀ ਹਾਂ, ਇੰਨੇ ਪਾਠ ਕਰਦੀ ਹਾਂ, ਜਾਂ ਮੈਂ ਇੰਨੇ ਸਹਿਜ ਪਾਠ ਕੀਤੇ ਨੇ, ਜਾਂ ਮਹਾਰਾਜ ਅਜੇ ਵੀ ਸੇਵਾ ਲੈ ਰਹੇ ਨੇ। ਸੋ ਸਾਧ ਸੰਗਤ ਜੀ, ਬਹੁਤ ਫਰਕ ਆਇਆ ਹੈ, ਗੁਰੂ ਨੇ ਬਹੁਤ ਕਿਰਪਾ ਕੀਤੀ ਹੈ ਕਿ ਆਪਣੇ ਚਰਨਾਂ ਨਾਲ ਜੋੜਿਆ ਹੈ। ਸੋ ਸਾਧ ਸੰਗਤ ਜੀ, ਹੁਣ ਸੰਗਤ ਜਿਹੜੀ ਭਾਵਨਾ ਵਾਲੀ ਹੈ, ਸ਼ਰਧਾ ਵਾਲੀ ਹੈ, ਉਹਨਾਂ ਦੀਆਂ ਫਿਰ ਹੱਡ ਬੀਤੀਆਂ ਹੁੰਦੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋ ਸਾਧ ਸੰਗਤ ਜੀ, ਸੋ ਗੁਰੂ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ। ਜੇ ਕੋਈ ਆਪਣੇ ਰੋਗ ਦੀ ਅਰਦਾਸ ਕਰਾਉਂਦਾ ਹੈ ਤੇ ਗੁਰੂ ਸਾਹਿਬ ਉਹਦਾ ਰੋਗ ਕੱਟਣ ਦੀ ਸਮਰੱਥਾ ਰੱਖਦੇ ਨੇ, ਦਾਰੂ ਦੇ ਦਿੰਦੇ ਨੇ, ਦਵਾਈ ਦੇ ਦਿੰਦੇ ਨੇ। ਜੇ ਕੋਈ ਹੋਰ ਕਾਰਜ ਅੜਿਆ ਹੋਇਆ ਹੈ ਤੇ ਗੁਰੂ ਦੇ ਅੱਗੇ ਆ ਕੇ ਅਰਜ਼ੋਈ ਕਰੀ ਜਾਂਦੀ ਹੈ ਕਿ ਪਾਤਸ਼ਾਹ ਜੀ ਕਿਰਪਾ ਕਰੋ, ਮਿਹਰ ਕਰੋ, ਦਾਸਾਂ ਦੇ ਕਾਰਜ ਅੜੇ ਨੇ, ਤੁਸੀਂ ਮਿਹਰ ਕਰਕੇ ਹੀ ਇਹਨਾਂ ਕਾਰਜਾਂ ਨੂੰ ਹੱਲ ਕਰ ਸਕਦੇ ਹੋ। ਜਦੋਂ ਅਰਦਾਸ ਇੱਦਾਂ ਹੋ ਜਾਂਦੀ ਹੈ ਨਾ ਸਾਧ ਸੰਗਤ ਜੀ, ਉਹ ਕਾਰਜ ਸੁੱਤੇ ਸਿੱਧ ਹੋਣ ਲੱਗ ਜਾਂਦੇ ਨੇ। ਅਸੀਂ ਤੇ ਹਿੰਮਤ ਹਾਰ ਚੁੱਕੇ ਹੁੰਨੇ ਆ ਕਿ ਇਹ ਕਾਰਜ ਕਦੀ ਹੋਣਾ ਨਹੀਂ, ਪਰ ਗੁਰੂ ਜੇ ਖੁਸ਼ ਹੋ ਜੇ ਤੇ ਸਾਧ ਸੰਗਤ ਜੀ ਕੋਈ ਕਾਰਜ ਅੜਿਆ ਰਹਿ ਹੀ ਨਹੀਂ ਸਕਦਾ। ਬੜੇ ਸੰਗਤ ਦੇ ਨਾਲ ਗੱਲ ਹੁੰਦੀ ਹੈ, ਚਲੋ ਹੁਣ ਕੁਝ ਸਮੇਂ ਤੋਂ ਗੱਲ ਨਹੀਂ ਹੋ ਪਾ ਰਹੀ, ਪਰ ਜਿੰਨੀ ਦਾਸ ਦੀ ਹੁੰਦੀ ਹੈ, ਕੋਈ ਸੁਖੀ ਨਹੀਂ ਦਿਖਿਆ ਅਜੇ ਤੱਕ। ਕੋਈ ਇੱਦਾਂ ਦਾ ਬੰਦਾ ਨਹੀਂ ਜਿਹਦੀ ਮੇਰੇ ਨਾਲ ਗੱਲ ਹੋਈ ਹੋਵੇ ਸੰਗਤ ਦੇ ਵਿੱਚੋਂ ਤੇ ਉਹ ਕਵੇ ਕਿ ਮੈਂ ਬਿਲਕੁਲ ਸੁਖੀ ਹਾਂ। ਸਾਰੇ ਦੁਖੀ ਦੇਖਣ ਨੂੰ ਲੱਗਦੇ ਨੇ ਬਹੁਤ ਸੁਖੀ, ਪਰ ਅੰਦਰ ਭਾਂਬੜ ਬਲ ਰਹੇ ਨੇ। ਸੋ ਸਾਧ ਸੰਗਤ ਜੀ, ਇਹ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਚੱਲਾਂਗੇ ਤੇ ਸਾਡਾ ਪਾਰ ਉਤਾਰਾ ਹੋਣਾ, ਨਹੀਂ ਤੇ ਸਾਨੂੰ ਕੋਈ ਵੀ ਦੁਨੀਆ ਦਾ ਸ਼ਖਸ, ਕੋਈ ਦੁਨੀਆ ਦੀ ਤਾਕਤ ਸਾਨੂੰ ਖੁਸ਼ ਨਹੀਂ ਕਰ ਸਕਦੀ, ਕੋਈ ਸੁੱਖ ਨਹੀਂ ਦੇ ਸਕਦੀ। ਸੁੱਖ ਗੁਰੂ ਦੀ ਸ਼ਰਨ ਵਿੱਚ ਹੀ ਹੈ, ਪਰਮਾਨੰਦ ਗੁਰੂ ਦੀ ਸ਼ਰਨ ਵਿੱਚ ਹੈ। ਸੋ ਹਮੇਸ਼ਾ ਗੁਰੂ ਦੀ ਸ਼ਰਨ ਵਿੱਚ ਰਹਿਣਾ ਹੈ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ। ਦੇਖਿਓ ਕਿਵੇਂ ਗੁਰੂ ਨਿਹਾਲ ਕਰਦਾ, ਕੁਛ ਮੰਗਣ ਦੀ ਲੋੜ ਹੀ ਨਹੀਂ ਪੈਣੀ। ਗੁਰੂ ਨੇ ਆਪਣੇ ਆਪ ਸਾਧ ਸੰਗਤ ਜੀ ਸਾਰੀਆਂ ਦਾਤਾਂ ਝੋਲੀ ਦੇ ਵਿੱਚ ਪਾ ਦੇਣੀਆਂ। ਸੋ ਸਾਧ ਸੰਗਤ ਜੀ, ਹੁਣ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਜਿਵੇਂ ਆਪ ਸਭ ਨੂੰ ਪਤਾ ਏ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਰਾਮਸਰ ਸਾਹਿਬ ਦੀ ਕਾਰ ਸੇਵਾ ਕਰਵਾ ਰਹੇ ਨੇ। ਇਹ ਕਾਰ ਸੇਵਾ ਆਪ ਜੀ ਨੂੰ ਪਤਾ ਹੈ ਕਿ ਜਦੋਂ ਜਦੋਂ ਦੀ ਸਟਾਰਟਿੰਗ ਹੋਈ ਹੈ, ਕਾਰ ਸੇਵਾ ਜੋ ਬਿਲਡਿੰਗ ਦੀ ਹੋ ਰਹੀ ਹੈ, ਨਾਲ ਨਾਲ ਤੁਹਾਨੂੰ ਦੱਸਿਆ ਜਾਂਦਾ ਰਿਹਾ ਹੈ, ਸੂਚਿਤ ਕੀਤਾ ਜਾਂਦਾ ਰਿਹਾ ਵੀ ਕਿੰਨਾ ਕਿੰਨਾ ਕੰਮ ਹੋਇਆ ਤੇ ਕਿੰਨਾ ਕੰਮ ਰਹਿੰਦਾ ਹੈ। ਸੋ ਹੁਣ ਵੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਦੱਸਿਆ ਹੈ ਕਿ ਪਲਸਤਰ ਦਾ ਕੰਮ ਜਿਹੜਾ ਆ ਮੁੱਕ ਗਿਆ ਹੈ, ਹੁਣ ਡਾਟਾਂ ਲੱਗ ਰਹੀਆਂ ਨੇ, ਜੋ ਆਰਚ ਬਣਦੀ ਹੈ ਨਾ ਬਰਾਂਡੇ 'ਚ ਬਾਹਰ ਗੁਰੂ ਘਰਾਂ 'ਚ ਆਪਣੇ ਦਰਸ਼ਨ ਕੀਤੇ ਹੋਣਗੇ, ਉਹ ਹੁਣ ਗੁਲਾਈ ਬਣਨੀ ਹੈ, ਜਿਹਦੇ ਤੇ ਕਾਫੀ ਸਮਾਂ ਲੱਗਦਾ ਹੈ, ਕਾਫੀ ਮਿਹਨਤ ਵੀ ਲੱਗਦੀ ਹੈ। ਸੋ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਇਹਦੇ 'ਚ ਵੀ ਜ਼ਰੂਰ ਮਟੀਰੀਅਲ ਦੇ ਰੂਪ ਦੇ ਵਿੱਚ ਜੇ ਕੋਈ ਸੇਵਾ ਕਰ ਸਕਦਾ ਹੈ ਉਹ ਕਰੋ, ਜੇ ਕੋਈ ਹੋਰ ਤਰੀਕੇ ਦੀ ਮਦਦ ਕਰ ਸਕਦਾ ਹੈ, ਸੇਵਾ ਕਰ ਸਕਦਾ ਹੈ, ਹਿੱਸਾ ਪਾ ਸਕਦਾ ਹੈ, ਗੁਰੂ ਘਰ ਨੇ ਉਹ ਸੰਗਤ ਹੀ ਬਣਾਉਂਦੀ ਹੈ, ਤੇ ਸਾਧ ਸੰਗਤ ਜੀ ਜ਼ਰੂਰ ਕਰਿਓ। ਤੇ ਇੱਕ ਬੇਨਤੀ ਹੈ ਸਾਧ ਸੰਗਤ ਜੀ, ਹੁਣ ਗੁਰੂ ਘਰ ਦੇ ਜਿਹੜੇ ਆ ਦਰਵਾਜ਼ੇ ਬਣਨੇ ਨੇ, ਲੱਕੜ ਦੇ ਦਰਵਾਜ਼ੇ ਬਣਨੇ ਆ। ਬਸ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੱਕੜ ਲੱਭ ਕੇ ਇੱਥੇ ਬਣਵਾਈਏ, ਬਾਕੀ ਜੇ ਬਣੇ ਬਣਾਤੇ ਕਿਤੋਂ ਮਿਲ ਗਏ ਤੇ ਜ਼ਰੂਰ ਤੁਹਾਨੂੰ ਸੂਚਿਤ ਕਰ ਦਿੱਤਾ ਜਾਏਗਾ। ਤੇ ਜਿੰਨੇ ਵੀ ਸੇਵਾ ਇਹਨਾਂ ਦਰਵਾਜ਼ੇ ਜਿਹੜੇ ਗੁਰੂ ਘਰ 'ਚ ਲੱਗਣੇ ਨੇ, ਸਾਧ ਸੰਗਤ ਜੀ, ਕਿਸੇ ਨੇ ਵੀ ਸੇਵਾ ਕਰਨੀ ਹੋਵੇ ਜ਼ਰੂਰ ਸੰਪਰਕ ਕਰਿਓ, ਕਿਉਂਕਿ ਨਵੰਬਰ ਦੇ ਵਿੱਚ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਣੇ ਨੇ, ਉਸੇ ਅਸਥਾਨ ਦੇ ਉੱਤੇ ਹੀ ਹੋਣੇ ਨੇ ਤੇ ਸਮਾਗਮ ਵੀ ਹੋਣਾ। ਕੋਸ਼ਿਸ਼ ਤੇ ਇਹ ਹੈ ਕਿ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪੂਰਾ ਤਿਆਰ ਕਰ ਲਈਏ। ਬਾਕੀ ਵਿਛਾਈ ਵੀ ਹੋਣੀ ਹੈ, ਪਲੇਟਾਂ ਲੱਗਣੀਆਂ ਨੇ ਪਹਿਲਾਂ, ਕਿਉਂਕਿ ਫਰਸ਼ ਨਹੀਂ ਪਿਆ ਅਜੇ ਥੱਲੇ, ਉੱਦਾਂ ਹੀ ਆ, ਲੈਂਟਰ ਵਾਲਾ ਹੀ ਆ। ਸੋ ਪਲੇਟਸ ਲੱਗਣਗੀਆਂ ਬਰਾਂਡੇ 'ਚ ਵੀ ਤੇ ਗੁਰੂ ਘਰ ਦੇ ਅੰਦਰ ਵੀ। ਤੇ ਨਾਲ ਹੀ ਸਾਧ ਸੰਗਤ ਜੀ ਬੇਨਤੀ ਹੈ ਕਿ ਦਰਵਾਜ਼ੇ ਲੱਗਣੇ ਨੇ, ਬਾਰੀਆਂ ਲੱਗਣੀਆਂ ਨੇ, ਸੋ ਬੇਨਤੀਆਂ ਨੂੰ ਜ਼ਰੂਰ ਸਵੀਕਾਰ ਕਰਿਓ। ਸੋ ਇਹਨਾਂ ਜੋ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਨਾਲ ਨਾਲ ਤੁਹਾਨੂੰ ਜਿਹੜੀ ਸੇਵਾ ਹੁੰਦੀ ਜਾਏਗੀ, ਜਿਵੇਂ ਪਹਿਲਾਂ ਦੱਸਦੇ ਰਹੇ ਹਾਂ, ਉੱਦਾਂ ਹੀ ਨਾਲ ਨਾਲ ਤੁਹਾਨੂੰ ਫਿਰ ਬੇਨਤੀ ਕਰ ਦਾਂਗੇ, ਭਾਈ ਸੇਵਾ ਹੋ ਗਈ ਹੈ, ਹੁਣ ਦੂਜੀ ਸੇਵਾ ਤੁਹਾਨੂੰ ਜਲਦੀ ਦੱਸੀ ਜਾਏਗੀ। ਸੋ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਗੁਰੂ ਬੜਾ ਖੁਸ਼ ਹੋਏਗਾ। ਸੋ ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਵੀ ਗੁਰੂ ਉੱਦਾਂ ਹੀ ਸੇਵਾ ਲੈ ਰਿਹਾ ਸਾਧ ਸੰਗਤ ਜੀ, ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਇੱਦਾਂ ਹੀ ਸੇਵਾ ਲੈਂਦੇ ਰਹਿਣਗੇ। ਸੋ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ ਤੇ ਇਹਨਾਂ ਨੂੰ ਰਾਸ਼ਨ ਬਾਬਾ ਜੀ ਦਵਾਉਂਦੇ ਨੇ। ਸੋ ਉਹ ਵੀ ਆਪ ਸਭ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਧ ਸੰਗਤ ਜੀ ਸਾਰੇ ਕਾਰਜ ਹੁੰਦੇ ਜੀ। ਸੋ ਦੂਜੀ ਸੇਵਾ, ਜਿਵੇਂ ਆਪ ਸਭ ਨੂੰ ਦੱਸਿਆ ਸੀ ਕਿ ਇਹ ਸੇਵਾ ਬਾਬਾ ਜੀ ਨੇ ਕਿਵੇਂ ਆਪ ਵਰਤ ਕੇ ਝੋਲੀ 'ਚ ਪਾਈ। ਸੋ ਸਾਧ ਸੰਗਤ ਜੀ, ਸੋ ਉਹ ਸੇਵਾ ਕਿ ਜਿਵੇਂ ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਾਂ ਉਹ ਬਾਪ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਸੋ ਉਹਨਾਂ ਦੇ ਬੱਚੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਸੋ ਸਾਧ ਸੰਗਤ ਜੀ, ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ। ਹੁਣ ਤੱਕ ਲਗਭਗ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਬਾਬਾ ਦੀਪ ਸਿੰਘ ਜੀ ਇਸੇ ਤਰੀਕੇ ਸੇਵਾ ਜ਼ਰੂਰ ਲੈਂਦੇ ਰਹਿਣਗੇ। ਸੋ ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਇਓ, ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ। ਸਾਧ ਸੰਗਤ ਜੀ, ਸੋ ਆਉਣ ਵਾਲੀ 2 ਦਸੰਬਰ ਨੂੰ ਸਮਾਗਮ ਹੋਣਾ ਹੈ, ਜਿਹਦੇ ਵਿੱਚ ਸਮੂਹਿਕ ਆਨੰਦ ਕਾਰਜ ਬੱਚਿਆਂ ਦੇ ਹੋਣਗੇ, ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਏਗਾ। ਤਾਂ ਜ਼ਰੂਰ ਡੇਟ ਯਾਦ ਰੱਖਿਓ।
ਤੇ ਤੀਸਰੀ ਸੇਵਾ, ਵੱਡੀ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ, ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਕਮੀ ਹੈ, ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ। ਨਾਲ ਹੀ ਸਾਧ ਸੰਗਤ ਜੀ, ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸੋ ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਗੁਰਸਿੱਖੀ ਭਰਿਆ ਜੀਵਨ ਬਖਸ਼ਣ, ਇੰਨੀ ਸਮਰੱਥਾ ਬਖਸ਼ਣ ਕਿ ਅਸੀਂ ਕਿਸੇ ਲੋੜਵੰਦ ਦੀ ਬਾਂਹ ਫੜ ਸਕੀਏ, ਗੁਰੂ ਘਰ ਦਸਵੰਧ ਦੀ ਸੇਵਾ ਕਰ ਸਕੀਏ। ਵੱਧ ਤੋਂ ਵੱਧ ਸੇਵਾ ਕਰਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ, ਬਰਕਤਾਂ ਬਖਸ਼ਣਗੇ। ਸੋ ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।